ਵੀ ਚਰਚਾ ਕਿ ਕੋਈ ਨਵਾਂ ਅਕਾਲੀ ਦਲ ਆ ਰਿਹਾ ਹੈ ਅਸਤੀਫੇ ਨੂੰ ਕੈਵੇਂ ਲੈਣੇ ਹੋ ਜਿਹੜਾ ਸੁਖਬੀਰ ਵੱਲ ਅਸਤੀਫਾ ਹੈ ਉਹ ਤਾਂ ਡਰਾਮਾ ਕਰ ਰਹੇ ਨੇ ਸੀ ਉਹਦੇ ਬਾਰੇ ਵੀ ਕੀ ਕਹਿ ਸਕਦਾ ਹੁਣ ਤਾਂ ਜ਼ਿਆਦਾਤਾਂ ਆਪ ਦੇਖਣਗੇ ਬੰਦੀਆਂ ਚਰਚਾਵਾਂ ਦੇ ਦਰਮਿਆਨ ਇਸ ਸਮੇਂ ਸਾਡੇ ਨਾਲ ਅਕਾਲੀ ਦਲ ਸੁਧਾਰ ਲਹਿਰ ਦੇ ਸੀਨੀਅਰ ਆਗੂ ਸੁਖਦੇਵ ਸਿੰਘ ਢੀਂਡਸਾਹ ਨੇ ਮੌਜੂਦ ਹਨ ਉਹਨਾਂ ਤੋਂ ਜਾਣਦੇ ਕਿ ਆਖਰਕਾਰ ਸੁਧਾਰ ਲਹਿਰ ਕੀ ਕਰ ਰਹੀ ਹੈ ਢੀਂਡਸਾਹ ਸਾਹਿਬ ਦੇਖੋ ਸਾਡੀ ਦਾ ਲਹਿਰ ਦਾ ਮਤਲਬ ਹੈ ਇਹ ਉਹ ਸੁਧਾਰ ਕਰਨਾ ਪਾਰਟੀ ਦਾ ਨੰਬਰ 2 ਹੁਣ ਤਾਂ ਜੈਦਰ ਸਾਹਿਬ ਦੇ ਜੈਦਰ ਗਾਲਤਾ ਸਾਹਿਬ ਦੇ ਹੱਥ ਚ ਹੈ ਉਹ ਫੈਸਲਾ ਕਰਨਗੇ ਵੀ ਉਹਨਾਂ ਨੇ ਕੀ ਕਰਨਾ ਉੰਨੀ ਦੇਰ ਅਸੀਂ ਕੁਝ ਨਹੀਂ ਬੋਲਣਾ ਅਸਤੀਫੇ ਨੂੰ ਕਿਵੇਂ ਲੈਣੇ ਹੋ ਜਿਹੜਾ ਸੁਖਵੀਰ ਵੱਲ ਅਸਤੀਫਾ ਹੈ ਉਹ ਤਾਂ ਡਰਾਮਾ ਕਰ ਰਹੇ ਨੇ ਅਸੀਂ ਉਹਦੇ ਬਾਰੇ ਵੀ ਕੀ ਕਹਿ ਸਕਦਾ ਹੁਣ ਤਾਂ ਜੈਦਰ ਸਾਹਿਬ ਆਪ ਦੇਖਣਗੇ ਜੋ ਡਰਾਮਾ ਦੇਖ ਰਹੇ ਆਪਾਂ ਹਰ ਰੋਜ਼ ਨਵੇਂ ਤੋਂ ਨਵਾਂ ਉਹਨਾਂ ਦੇ ਉਲਟੀ ਜਾ ਰਹੀ ਹੈ ਸਾਡੀ ਗੱਲ ਇੱਕੇ ਵੀ ਚਰਚਾ ਕਿ ਕੋਈ ਨਵਾਂ ਕਾਲੀ ਦਲ ਆ ਰਿਹਾ ਹੈ ਨਹੀਂ ਇੱਥੇ ਕੁਝ ਨਹੀਂ ਸਿਰਫ ਤੇ ਸਿਰਫ ਕਾਲੀ ਦਲ ਦੇ ਅ ਜੇਦਰ ਸਾਹਿਬ ਜੋ ਬੈਸਲਾ ਕਰਨਗੇ ਉਹਦੇ ਤੋਂ ਆਪ ਕਰੂਗਾ ਠੀਕ ਹੈ ਤਾਂ ਚੀਜ਼ਾਂ ਕਾਫੀ ਕੁਝ ਕਲੀਅਰ ਹੁੰਦੀਆਂ ਨੇ ਕਾਲੀ ਦਲ ਸੁਧਾਰ ਲਹਿਰ ਕਿਸ ਪਾਸੇ ਨੂੰ ਜਾ ਰਹੀ ਹੈ ਢੀਂਸਾ ਸਾਹਿਬ ਦੀ ਸਟੇਟਮੈਂਟ ਤੋਂ ਪਤਾ ਲੱਗਦਾ ਕਿ ਆਖਰਕਾਰ ਚੀਜ਼ਾਂ ਨੇ ਅੱਗੇ ਜਾ ਕੇ ਕਿਸ ਮੋੜ 'ਤੇ ਜਾਣਾ ਹੈ ਨਵਾਂ ਆਕਾਲੀ ਦਲ ਬਣਦੀ ਜੋ ਚਰਚਾ ਮੰਜਰੀਅਮ ਤੇ ਆਈ ਹੈ ਉਸ ਬਾਰੇ ਵੀ ਉਹਨਾਂ ਨੇ ਕਲੀਅਰ ਕੀਤਾ ਤੁਸੀਂ ਜੁੜੇ ਰਹੋ ਰੁਕਪੈਨ న్యూਸ ਦੇ ਨਾਲ ਮੈਂ ਹਰਿੰਦਰ ਬਾਜਵਾ